ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਸੱਤ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਮੱਝਾਂ ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ, ਤੇ ਗਾਂ ਜਿਹੜੀ ਆ ਉਹ ਉਹ ਸੂਈ ਸਵਾਈ ਆ, ਕਰੋਸ 'ਚ ਤੁਹਾਨੂੰ ਦਿਖਾਉਣੀ ਆ। ਚੰਗੇ ਉੱਚੇ ਕੱਦ ਕਾਠ ਵਾਲੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ। ਤੇ ਅੱਜ ਇੱਕ ਗਾਂ ਤੇ ਬਾਕੀ ਮੱਝਾਂ ਨਾ।
ਹਾਂਜੀ ਹਾਂਜੀ।
ਚਲੋ ਪਹਿਲਾਂ ਗਾਂ ਹੀ ਆਪਾਂ ਵਿਖਾ ਦਈਏ। ਥਣ ਤੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ ਹੈ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਬਾਕੀ ਵੀਰ ਜੀ ਇਹ ਠੰਡੀ ਬੜੀ ਆ। ਆ ਵੇਖੋ, ਇੱਦਾਂ ਭਾਵੇਂ ਬੈਠੇ ਰਹੋ ਥੱਲੇ।
ਠੀਕ ਆ। ਤੇ ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹਦੀ ਸੂਈ ਨੂੰ ਅੱਜ ਛੇ ਸੱਤ ਦਿਨ ਹੋ ਗਏ ਜੀ, ਮਗਰ ਬੱਚਾ ਜੀ।
ਮਤਲਬ ਹਫਤੇ ਦੇ ਲਾਗੇ ਜਿਹੜਾ ਟਾਈਮ ਹੋ ਗਿਆ ਵਾ।
ਹਾਂਜੀ ਹਾਂਜੀ।
ਤੇ ਮਗਰ ਇਹਦੇ ਵੱਛਾ ਆ।
ਹਾਂਜੀ।
ਤੇ ਦੁੱਧ ਕਿੰਨਾ ਬਿਲਕੁਲ ਤਿਆਰ ਆ?
ਦੁੱਧ ਵੀਰ ਜੀ ਸੋਲਾਂ ਸਤਾਰਾਂ ਲੀਟਰ ਹੋਊਗਾ ਜੀ।
ਤਿਆਰ ਜਿਹੜਾ ਬਿਲਕੁਲ
ਚੋ ਕੇ ਖੜੇ ਕੋਈ, ਬਾਕੀ ਹੈ ਵੀ ਕਰੋਸ ਹੈ, ਕੋਈ ਗਰਮੀ ਦੀ ਪਰਵਾਹ ਨਹੀਂ ਹੈ।
ਸੋਲਾਂ ਲੀਟਰ ਜਿਹੜਾ ਘਰੋਂ ਚਵਾ ਕੇ ਦੋ।
ਚਵਾ ਕੇ ਦੇਵਾਂਗੇ।
ਠੀਕ ਆ। ਤੇ ਅਜੇ ਤਾਂ ਵੱਧ ਵੀ ਸਕਦੀ ਦੁੱਧ ਹੋਣਾ।
ਦੁੱਧ ਵੀਰ ਜੀ ਵੀਹ ਕਿਲੋ ਦਊਗੀ।
ਠੀਕ ਆ। ਚਲੋ ਤੋਰੋ ਹਾਂ ਇੱਕ ਵਾਰੀ ਇਹਨੂੰ।
ਹੁਣ
ਬਾਕੀ ਆ ਦੇਖ ਸਕਦੇ ਹੈਗੀ ਜਰਸੀ ਕ੍ਰੋਸ 'ਚ ਆ ਤੇ ਕੱਦ ਕਾਠ ਇਹਦਾ ਜਿਹੜਾ ਐਚ ਐਫ ਗਾਵਾਂ ਵਰਗਾ ਹੀ ਆ, ਚੰਗੇ ਉੱਚੇ ਕੱਦ ਕਾਠ ਦੀ ਆ। ਬਾਕੀ ਥੱਲੇ ਵੀ ਆਪਾਂ ਦੇਖ ਸਕਦੇ ਹਾਂ, ਫਿਕਸ ਜਿਹਾ ਹਵਾਨਾ ਵਾ। ਹਾਂ, ਦੇਖ ਸਕਦੇ।
ਬਾਕੀ ਠੰਡੀ ਬੜੀ, ਕੋਈ ਰੱਸੀ ਨਹੀਂ ਤੋਂ ਮੰਗਾ ਨਹੀਂ। ਵੇਖੋ ਵੀਰ ਜੀ, ਇੱਧਰ ਥੱਲੇ ਖਾਓ,
ਠੀਕ ਹੈ। ਬਾਕੀ ਇਹ ਆ ਕਿ ਥਣ ਵੀ ਬੜਾ ਪਿਆਰਾ ਵਾ ਇਹਦੇ ਕੋਲ।
ਵੇਖੋ ਥੱਲੇ।
ਤੇ ਮੁੱਲ ਵੀਰ ਜੀ ਫਿਰ ਜਾਇਜ਼ ਜਿਹਾ ਕਰੀਏ।
ਮੁੱਲ ਤੇ ਵੀਰ ਜੀ ਪਚਵੰਜਾ ਹਜ਼ਾਰ ਆ, ਪੰਜਾਹ ਹਜ਼ਾਰ ਦੀ ਦੇ ਦਈਏ।
ਅੱਛਾ, ਪੰਜਾਹ ਹਜ਼ਾਰ ਦੀ ਕਿ ਵਿੱਚੋਂ ਕੋਈ ਛੋਟ ਛਾੜ ਕਰ ਦਈਏ?
ਹਾਂਜੀ, ਕਰ ਦਾਂਗੇ, ਕਰ ਦਾਂਗੇ, ਅੜਤਾਲੀ ਹਜ਼ਾਰ ਦੀ ਵੜ ਦੇ ਦਾਂਗੇ।
ਦੋ ਹਜ਼ਾਰ ਕਰ ਦਈਏ, ਅੜਤਾਲੀ ਹਜ਼ਾਰ ਦੀ ਦੇ ਦੇ। ਠੀਕ ਹੈ।
ਹਾਂਜੀ,
ਤੇ ਬਾਕੀ ਹੁਣ ਮੌਕੇ ਤੇ ਸੋਲਾਂ ਲੀਟਰ ਤਿਆਰ ਆ ਤੇ ਗਾਂ ਜਿਹੜਾ ਵਾਜੇ ਤੇ ਉਹ ਅਗਲੇ ਦੀ ਸੇਵਾ ਹਨਾ।
ਚੋ ਕੇ ਖੜੇ ਕੋਈ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਇੱਕ ਆ ਮੱਝ ਤੁਹਾਨੂੰ ਮੱਝਾਂ ਦਿਖਾਈਏ। ਆ ਪਹਿਲੇ ਨੰਬਰ ਤੇ ਮੱਝ ਤੁਹਾਨੂੰ ਦਿਖਾਉਣ।
ਇਹ ਵੀਰ ਜੀ ਸੂਈ ਆ ਪੰਜਵਾਂ ਛੇਵਾਂ ਦਿਨ ਜੇ, ਇਹ ਥੱਲੇ ਅੱਠ ਨੌ ਕਿਲੋ, ਅੱਠ ਕਿਲੋ ਦੁੱਧ ਤਿਆਰ ਹੋਊਗਾ ਜੀ।
ਠੀਕ। ਤੇ ਬੱਚਾ ਕੀ ਇਹਦੇ ਮਗਰ?
ਕਟਾ।
ਇਹਦੇ ਮਗਰ ਕੱਟਾ ਆ।
ਹਾਂਜੀ, ਦੁੱਧ ਵੀਰ ਜੀ ਦਸ ਹਜ਼ਾਰ ਕਿਲੋ ਚਵਾਊਗੀ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ? ਠੀਕ ਹੈ। ਤੋਰੋ ਫਿਰ ਲੱਲੀ ਭਾਜੀ, ਇਹਨੂੰ ਵੀ ਆਪਾਂ ਤੋਰ ਕੇ ਦਿਖਾ ਦਈਏ। ਬਾਕੀ ਥੱਲਿਓਂ ਇਹਦਾ ਵੀ ਹਵਾਨਾ ਪਛਾਣ ਨੂੰ ਦਿਖਾਉਂਦੀ ਜ਼ਿਆਦਾ ਹੈ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਬਾਕੀ ਥੱਲਿਓਂ ਜਿੰਨੇ ਵੀ ਆ ਸਫਾਈ ਜਿ ਆ।
ਬੜੀ ਸਾਫ ਸੁਥਰੀ ਝੋਟੀ ਆ।
ਇਹ ਆ ਕਿ ਤਾਜ਼ੀ ਸੂਈ ਆ, ਸਾਰੀਆਂ ਗਰਮੀਆਂ ਦੁੱਧ ਚੋਣਾ ਵਾ ਜਿਹੜਾ ਇਹਨੇ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਬਾਹਠ ਹਜ਼ਾਰ।
ਬਾਹਠ ਹਜ਼ਾਰ ਆ।
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ ਸਾਡੇ ਚੋਂ।
ਸੱਠ ਦੀ ਦੇ ਦਈਏ ਪੂਰੇ ਦੀ? ਅੱਛਾ, ਸੱਠ ਚੋਂ ਹਜ਼ਾਰ ਛੱਡ ਦੋ।
ਮਈਆਂ ਨੂੰ ਤਾਂ ਵੀਰ ਜੀ ਚਾਰ ਆੜੀਆਂ ਮੇਰੇ ਤੇ ਜਾਣੀਆਂ ਆ, ਸੌਦੇ ਹੋਏ ਆ ਉਹਨਾਂ ਦੇ।
ਅੱਛਾ ਅੱਛਾ
ਬਾਕੀ ਜੇ ਵਿਕ ਜਾਣਗੇ ਠੀਕ ਆ, ਨਹੀਂ ਤੇ ਮੇਰੇ ਤੇ ਘੱਲਣੀਆਂ ਆ।
ਅੱਛਾ, ਠੀਕ ਹੈ।
ਹਾਂਜੀ ਹਾਂਜੀ
ਅੱਛਾ, ਇਹਨਾਂ ਚੋਂ ਕੁਝ ਸੌਦੇ ਹੋਏ ਆ।
ਹਾਂਜੀ ਹਾਂਜੀ ਚਾਰ ਮਈਆਂ ਦੇ।
ਚ ਠੀਕ ਹੈ, ਚਲੋ ਉਹ ਵੀ ਦੱਸ ਦਿਆਂਗੇ। ਤੇ ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ। ਹਾਂ ਦੇਖ ਸਕਦੇ।
ਇਹ ਵੀਰ ਜੀ ਪਰਸੋਂ ਦੀ ਸੂਈ ਹੈ।
ਠੀਕ ਹੈ।
ਇਹਦੇ ਥੱਲੇ ਬੋਲੇ ਅੱਠ ਕਿਲੋ, ਚਵਾਈ ਇੱਕ ਨੰਬਰ ਹੋਊਗੀ, ਮਗਰ ਕੱਟਾ ਜਿਹਦੇ।
ਅੱਛਾ, ਅੱਠ ਲੀਟਰ ਜਿਹੜਾ ਇਹਦੇ ਕੋਲ ਮੌਕੇ 'ਤੇ ਤਿਆਰ ਆ।
ਹਾਂਜੀ, ਮਗਰ ਕੱਟਾ ਜਿਹਦੇ।
ਤੇ ਇਹ ਕਿੰਨਾ ਚਵਾਈ ਜਾਊਗੀ ਦੁੱਧ?
ਇਹ ਦੁੱਧ ਵੀਰ ਜੀ ਦਸ ਹਜ਼ਾਰ ਕਿਲੋ ਚਵਾਊਗੀ।
ਇਹ ਵੀ ਦਸ ਕੁ ਲੀਟਰ ਜਿਹੜਾ ਚਵਾਈ ਜਾਊਗੀ। ਲੋਹੀ ਝੋਟੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ।
ਬਹੁਤ ਚੰਗੀ ਝੋਟੀ, ਚਵਾਈ ਬਹੁਤ ਚੰਗੀ ਝੋਟੀ ਦੀ,
ਹਾਂ ਦੇਖ ਸਕਦੇ ਜੀ, ਇਹਦਾ ਵੀ ਫਿਕਸ ਜਿਹਾ ਹੀ ਹਵਾਨਾ ਵਾ ਜਿਹੜਾ।
ਬਹੁਤ ਸਾਫ ਸੁਥਰੀ ਝੋਟੀ ਆ।
ਠੀਕ ਆ।
ਬਾਕੀ ਵੀਰ ਜੀ ਸਾਰੀ ਗਰਮੀਆਂ ਜਿੱਦਾਂ ਮਰਜ਼ੀ ਕੋਈ ਚੋਵੇ, ਸਿਆਲ ਵੀ ਨੇ ਦੁੱਧ ਦਿੰਦੀ ਰਹਿਣਾ ਆ।
ਹਾਂਜੀ ਹਾਂਜੀ, ਠੀਕ ਆ।
ਤੇ ਬਾਕੀ ਦਾ ਭਾਅ ਤੋਕੜ ਵਾਲਾ ਹੀ ਆ।
ਕਿੰਨਾ ਇਹਦਾ ਭਾਅ?
ਜਾਂ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਆ।
ਹਾਂਜੀ, ਹਜ਼ਾਰ ਛੱਡ ਦਾਂਗੇ, ਚੌਂਹਠ ਹਜ਼ਾਰ ਦੀ ਝੋਟੀ ਦੇਵਾਂਗੇ।
ਵਿੱਚੋਂ ਕਿੰਨਾ ਕਰਨਾ ਮਾਨ? ਅੱਛਾ, ਚੌਂਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨ, ਕੋਈ ਫੋਨ ਲਾਵੇ ਇੱਕ ਵਾਰੀ ਹਨਾ। ਤੇ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ, ਚੰਗੇ ਉੱਚੇ ਕੱਦ ਕਾਠ ਵਾਲੀ।
ਇਹ ਵੀਰ ਜੀ ਦੰਦਾਂ ਜਿਹਾ ਝੋਟੀ ਹੈ ਜੀ।
ਅੱਛਾ,
ਬਾਕੀ ਝੋਟੀ ਹਰਿਆਣੇ ਦੀ ਆ, ਪੂਰੀ ਜੈਡ ਬਲੈਕ ਆ, ਵੇਖੋ ਪੂਛ ਤੱਕ।
ਠੀਕ ਆ।
ਵੱਡੀ ਝੋਟੀ ਆ, ਮਗਰ ਇਹਦੇ ਕੱਟਾ ਜੇ। ਡੇਢ ਮਹੀਨੇ ਦੀ ਗਾਂ ਗੱਭਣ ਆ, ਉਹਦੀ ਪਰ ਗਰੰਟੀ ਕੋਈ ਨਹੀਂ, ਚੈੱਕ ਨਹੀਂ ਅਜੇ ਕਰਾਈ।
ਅੱਛਾ ਅੱਛਾ, ਤੇ ਥੋੜੇ ਉੱਚੇ ਬੱਚੇ ਦੀ ਆ ਨਾ ਇਹ।
ਡੇਢ ਤੋਂ ਉੱਤੇ ਦਿਨ ਹੋ ਗਏ ਆ ਇਹਨੂੰ, ਤੇ ਵਿੱਚ ਆ ਇਹਦਾ ਤਿੰਨਾਂ ਮਹੀਨਿਆਂ ਦਾ ਹੋਊਗਾ। ਦੁੱਧ ਅੱਠ ਕਿਲੋ ਹੋਊਗਾ ਵੀਰ ਜੀ ਝੋਟੀ ਥੱਲੇ।
ਅੱਠ ਕਿਲੋ ਹੈਗਾ ਪੱਕਾ ਦੁੱਧ ਇਹਦੇ ਕੋਲ?
ਅੱਠ ਕਿਲੋ ਚੋ ਤੇ ਚੋ ਕੇ ਖੜੇ ਕੋਈ, ਚੋਆ ਇੱਕ ਨੰਬਰ ਹੋਊ ਝੋਟੀ ਦਾ।
ਤੋਰ ਦੋ ਇੱਕ ਵਾਰੀ।
ਇੰਨੀ ਠੰਡੀ ਭਾਵੇਂ ਦਸ ਵਾਰੀ ਉੱਠ ਪਊ ਝੋਟੀ ਦੇ ਥੱਲੇ, ਤੇ ਚੋਆ ਇੱਕ ਨੰਬਰ।
ਠੀਕ ਆ। ਮਗਰ ਇਹਦੇ ਕੱਟਾ।
ਬਾਕੀ ਕੱਦ ਕਾਠ ਦੀ ਵੀ ਉੱਚੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ।
ਲੈ ਬੰਦੇ
ਆ ਜਿਹੜਾ ਕੱਟਾ ਇਹਦਾ ਉਹ ਸਾਹਮਣੇ ਤੁਸੀਂ ਦੇਖ। ਬਾਕੀ ਥੋੜਾ ਜਿਹਾ ਸਾਡੇ ਤੋਂ ਡਰਦੀ ਆ। ਫਿਕਸ ਜਿਹਾ ਹੀ ਹਵਾਨਾ ਵਾ ਇਹਦਾ।
ਹਾਂ ਨਾ, ਇਹ ਦੁਪਹਿਰ ਦਾ ਟਾਈਮ ਹੈ, ਸਵੇਰ ਦੀਆਂ ਚੋਈਆਂ, ਬੜੀ ਸਾਫ ਸੁਥਰੀ ਝੋਟੀ, ਕੋਈ ਚੋ ਕੇ ਖੜੇ ਡੇਢ ਦੋ ਕਿਲੋ ਵੀਰ ਜੀ ਤੇ ਗਾੜੀ ਹੋ ਗਈ ਹੋਣੀ ਝੋਟੀ ਦੀ,
ਆਹ ਦੇਖ ਸਕਦੇ। ਠੀਕ ਆ। ਆਹ ਦੇਖ ਸਕਦੇ ਹਵਾਨਾ ਇਹਦਾ ਵੀ ਇੱਕ ਵਾਰੀ ਲਾਗੇ ਤੋਂ। ਤੇ ਇਹ ਵੀ ਵੀਰ ਜੀ ਫਿਰ ਜਾਇਜ਼ ਜਿਹਾ ਮੁੱਲ ਕਰੀਏ ਤੇ।
ਸਾਫ ਸੁਥਰੀ ਬਹੁਤ ਝੋਟੀ ਹੈ ਵੀਰ ਜੀ। ਪੰਜਾਹ ਹਜ਼ਾਰ ਦੀ ਉਦਾਂ ਹੀ ਝੋਟੀ, ਜਿੰਨਾ ਕੱਦ ਕਾਠ ਹੈ, ਪੰਜ ਹਜ਼ਾਰ ਦਾ ਮਗਰ ਕੱਟਾ ਆ।
ਹਾਂਜੀ। ਅੱਛਾ।
ਇਹਦਾ ਮੁੱਲ ਪਚਵੰਜਾ ਹਜ਼ਾਰ ਆ।
ਅੱਛਾ, ਪੰਜਾਹ ਤੇ ਪੰਜ ਪਚਵੰਜਾ ਹੀ।
ਹਾਂਜੀ ਹਾਂਜੀ
ਪੰਜਾਹ ਦੀ ਮੱਝ ਤੇ ਪੰਜ ਦਾ ਕੱਟਾ।
ਹਾਂਜੀ,
ਠੀਕ ਆ। ਤੇ ਬਾਕੀ ਚਲੋ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ।
ਤਰਵੰਜਾ ਹਜ਼ਾਰ ਦਾ ਜੋੜਾ ਦੇ ਦਾਂਗੇ।
ਅੱਛਾ, ਤਰਵੰਜਾ ਹਜ਼ਾਰ ਦੇ ਦੇ।
ਹਾਂਜੀ, ਗਾਂ ਗੱਭਣ ਜੇ ਨਿਕਲ ਆਵੇ ਤੇ ਲੱਖ ਸਵਾ ਲੱਖ ਦੀ ਝੋਟੀ ਆ, ਹੈ ਵੀ ਹਰਿਆਣੇ ਦੀ ਵੀਰ ਜੀ।
ਤੇ ਮਿਲਦੀ ਮਿਲਦੀ ਕੱਟੇ ਦੇ ਦੋਵੇਂ ਟਾਈਮ?
ਭਾਵੇਂ ਕੱਟੇ ਦੀ ਕੋਲੋਂ, ਭਾਵੇਂ ਪਹਾੜੇ ਦੀ ਕੋਲੋਂ ਹੀ ਨਹੀਂ ਠੰਡੀ ਹੈ।
ਠੀਕ ਆ।
ਹਾਂਜੀ, ਦੋਵੇਂ ਟਾਈਮ ਕੋ ਚੋਗੇ ਤਸੱਲੀ ਕਰਕੇ ਖੜੇ।
ਤੇ ਹੁਣ ਗੱਭਣਾ ਗੱਭਣਾ ਮੱਝਾਂ ਆ ਗਈਆਂ ਜੀ।
ਇਹ ਗੱਭਣ ਜੇ,
ਠੀਕ ਆ।
ਇਹ ਲੈ ਜੂਗੀ ਪੰਜ ਚਾਰ ਦਿਨ, ਬਹੁਤ ਚੰਗੀ ਮਹੀਂ ਹੈ। ਦੁੱਧ ਵੀਰ ਜੀ ਦਾ ਬਾਰਾਂ ਤੇਰਾਂ ਕਿਲੋ ਪਹਿਲਾਂ ਦਾ ਰਿਕਾਰਡ, ਦੂਜਾ ਸੂਆ। ਵੇਖੋ ਥਣ ਨੋਕ ਵਾਲਾ ਲੱਗਾ ਕਿਦਾਂ ਦਾ,
ਠੀਕ ਆ। ਨੀਲੀ ਦੀ ਮੱਝ ਆ ਗਈ ਹਨਾ, ਆ ਦੇਖ ਸਕਦੇ ਜੇ।
ਵੇਖੋ
ਅਜੇ ਤਿਆਰ ਹੋਣੀ ਆ ਥੱਲਿਆਂ ਵੀ।
ਬਹੁਤ ਸਾਫ ਸੁਥਰੀ ਹੈ ਝੋਟੀ, ਦੂਜਾ ਸੂਆ ਝੋਟੀ।
ਤੋਰ ਦੋ ਲੱਲੀ ਭਾਜੀ ਫਿਰ ਇਹਨਾਂ ਨੂੰ। ਆ ਦੇਖ ਸਕਦੇ ਚਿਹਰੇ ਤੋਂ ਵੀ। ਆ ਦੇਖ ਸਕਦੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਹਵਾਨਾ ਵੀ ਚੰਗਾ ਭਰਨ ਦੀ ਹੈ।
ਵੇਖੋ ਚੱਡਾ, ਵੇਖੋ ਝੋਟੀ ਦਾ, ਝੋਟੀ ਨੇ ਪੰਜ ਚਾਰ ਦਿਨ ਨਹੀਂ ਸੁੰਦੀ, ਬਾਕੀ ਥਣਾਂ ਦੀ ਪਿੱਛੇ ਦੀ ਸਾਡੀ ਗਾਰੰਟੀ ਹੋਊਗੀ
ਤੇ ਮੁੱਲ ਫਿਰ ਇਹਦਾ?
ਵੀਰ ਜੀ। ਜਿੱਦਾਂ ਦੀ ਝੋਟੀ ਹੈ, ਮੁੱਲ ਕਰ ਨੂੰ ਜੋ ਮਰਜ਼ੀ ਕਰੇ, ਮੁੱਲ ਇਹਦਾ ਅੱਸੀ ਹਜ਼ਾਰ।
ਅੱਛਾ, ਤੇ ਬਾਕੀ ਮਾਨਤਾਨ ਵਿੱਚੋਂ ਕਰ ਦੋਗੇ।
ਹਾਂਜੀ, ਹਜ਼ਾਰ ਛੱਡ ਦਾਂਗੇ।
ਠੀਕ, ਚਲੋ ਕੋ।
ਮੇਰਾ ਨਾਸ ਵੀ ਵਿਖਾਓ,
ਹਾਂ ਦੇਖ ਸਕਦੇ ਚਿਹਰੇ ਤੋਂ ਸੋਹਣੀ ਝੋਟੀ ਆ ਜਿਹੜੀ। ਤੇ ਆ ਆ ਵਿਕੀਆਂ ਤੋਂ?
ਉਹ ਪਰਲੀ ਨਹੀਂ ਖੋਲਾ ਤੇ ਗਈਆਂ। ਹਾਂਜੀ, ਦੋ ਦੋ ਹੋਰ ਵੀਰ ਜੀ ਬਾਹਰ ਨਹੀਂ, ਚਾਰ ਮਹੀਆਂ ਘੱਲਣੀਆਂ ਮੇਰੇ ਇਹ ਮੇਰਠ ਜਾਣੀ, ਅੱਗੇ ਖੜਦੇ ਆ, ਤੁਹਾਨੂੰ ਪਤਾ ਹੀ ਆ, ਉਹਨਾਂ ਲਈਆਂ।
ਅੱਛਾ, ਕਿੱਥੇ ਘੱਲਣੀਆਂ ਏ? ਮੇਰ ਅੱਛਾ, ਮੇਰਠ ਦਿੱਲੀ ਤੋਂ ਵੀ ਗਾੜੀ।
ਹਾਂਜੀ ਹਾਂਜੀ, ਤੁਹਾਨੂੰ ਪਤਾ ਜਿਹਨੇ ਅੱਗੇ ਖੜੀਆਂ ਵੀਰ ਨੇ।
ਠੀਕ, ਅੱਗੇ ਵੀ ਕਾਫੀ ਮਾਲ ਖੜਦੇ ਤੁਹਾਡੇ ਤੋਂ ਨਾ।
ਹਾਂ ਹਾਂ, ਉਹਨਾਂ ਲਈਆਂ।
ਉਹ ਵੀ ਫਿਰ ਇਸ ਤਰ੍ਹਾਂ ਵੀਡੀਓ ਤੇ ਲੱਗੇ ਪੱਕੇ ਗਾਹਕ?
ਹਾਂ ਹਾਂਜੀ ਹਾਂਜੀ, ਵੀਡੀਓ ਤੇ ਲੱਗੇ ਆ। ਅੱਗੇ ਨਾ ਤੀਜੀ ਵਾਰੀ ਖੜਨ ਲੱਗੇ ਹੁਣ ਮਈਆਂ ਸਾਡੇ ਕੋਲ, ਚਾਰ ਪੰਜ ਖੜਦੇ ਨੇ।
ਠੀਕ ਹੈ, ਮਤਲਬ ਅੱਛਾ, ਮਤਲਬ ਦੂਰ ਦੂਰ ਹੀ ਮਾਲ ਘੱਲਦੇ ਜੀ।
ਹੋ ਸਕਦਾ ਹੋ ਸਕਦਾ ਆਂਦੇ ਅੱਠ ਵੀ ਲੈ ਲਈਏ, ਚਾਰ ਚੌਹਾਂ ਦੇ ਸੌਦੇ ਕੀਤੇ ਇਹਨਾਂ, ਹੋ ਗਿਆ ਆ।
ਅੱਛਾ, ਚੌਂ ਦਾ ਸੌਦਾ ਹੋ ਗਿਆ ਵਾ। ਦੋ ਮੱਝਾਂ ਜਿਹੜੀਆਂ ਆ ਵਾ ਤੇ ਦੋ ਮੱਝਾਂ ਜਿਹੜੀਆਂ ਬਾਹਰ ਆ।
ਹਾਂਜੀ,
ਠੀਕ ਆ, ਤੇ ਮਾਲ ਫਿਰ ਹੁਣ ਦੂਰ ਦੂਰ ਜਾਂਦਾ ਵਾ। ਕਈ ਕਦੀ ਗੱਡੀ ਹਰਿਆਣੇ ਜਾਂਦੀ ਹੁੰਦੀ ਆ, ਕਦੀ ਦਿੱਲੀ ਤੇ ਕਦੀ ਮੇਰਠ।
ਮਈਆਂ ਚੰਗੀਆਂ, ਮਈਆਂ ਚੰਗੀਆਂ ਵੀਰ ਜੀ, ਜਿਹਦੇ ਕਰਮਾਂ 'ਚ ਆ, ਜਿੱਥੇ ਜਿੱਥੇ ਇਹਨਾਂ ਦਾ ਜਾਣਾ ਉੱਥੇ ਨੇ ਜਾਣਾ ਜਾਣਾ ਆ।
ਹਾਂਜੀ ਹਾਂਜੀ। ਠੀਕ ਆ। ਆ ਦੋ ਬਾਕੀ ਚਲੋ ਮੱਝਾਂ ਵੀ ਚੰਗੀਆਂ ਲਈਆਂ ਉਹਨਾਂ ਨੇ, ਭਾਰੀਆਂ ਮੱਝਾਂ ਜਿਹੜੀਆਂ ਲਈਆਂ।
ਇਹ ਵੀ ਬਹੁਤ ਚੰਗੀ ਮਈ ਆ।
ਆਹ ਵਿਕਣ ਵਾਲੀ ਆ, ਆਹ ਵਿਕੀ ਆ ਜਿਹੜੀ ਥੋੜਾ ਆਹ ਤੇ ਉਹ ਵਿਕੀ ਆ ਜਿਹੜੀ, ਆਹ ਵਿਕਣ ਵਾਲੀ ਆ ਜੀ।
ਹਾਂਜੀ, ਇੱਕ ਆਹ ਵੀ ਤੇ ਦੋ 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 ਹੋਰ ਆ, ਚਾਰ ਮਈਆਂ ਦਿੱਤੀਆਂ ਨੇ।
ਤੋਰ ਦੋ।
ਇਹ ਵੀ ਵੀਰ ਜੀ ਦੇ ਸੋਲਾਂ ਤਰੀਕ ਤੇ ਦਿਨ ਪੂਰੇ ਜੇ ਦਸ ਮਹੀਨੇ।
ਠੀਕ ਆ।
ਹਾਂਜੀ, ਦੁੱਧ ਇਹਦੇ ਚੌਦਾਂ ਕਿਲੋ ਦੀ ਗਾਰੰਟੀ ਆ।
ਇਹ ਵੀ ਪੂਰੀ ਭਾਰੀ ਮੱਝ ਆ ਜਿਹੜੀ,
ਵੱਡੀ ਮਹੀਂ ਆ ਵੱਡੀ। ਥਣ ਵੇਖੋ ਕਿੱਥੇ ਕਿੱਥੇ ਲੱਗਾ, ਅਗਲੇ ਬੰਨੇ ਉਹ ਖਾਓ ਸਾਈਡ ਮੜ ਜਾ ਥਣਾਂ ਦਾ।
ਆਹ ਦੇਖ ਸਕਦੇ ਜੀ। ਬਾਕੀ ਪਿੱਠ ਪੁੜੀ ਦੀ ਚੰਗੀ ਹੈ।
ਆਹ ਵੇਖੋ ਵੀਰ ਜੀ ਕਿੱਦਾਂ ਦੀ ਮਹੀਂ ਉਹਨਾਂ ਨੂੰ ਦਿੱਤੀ ਆ।
ਆਹ ਮੱਝ ਜਿਹੜੀ ਲਈ ਆ ਉਹਨਾਂ ਨੇ,
ਚੌਦਾਂ ਪੰਦਰਾਂ ਕਿਲੋ ਦੁੱਧ ਦਿੰਦੀ ਹੁੰਦੀ ਆ।
ਤੇ ਇੱਕ ਆਹ ਮੱਝ ਜਿਹੜੀ ਮੇਰਠ ਜਾਣੀ ਆ,
ਇਹ ਵੀ ਬੜੀ ਮਹੀਂ ਚੰਗੀ,
ਇਹ ਅਜੇ ਤਿਆਰ ਹੋਣੀ ਆ।
ਇਹ ਵੀ ਬੰਕਾ ਲੈਂਦੀ।
ਤੇ ਬਾਕੀ ਆਹ ਵੀ ਦੇਖ ਸਕਦੇ ਜੀ, ਇਹ ਵੀ ਚੰਗੀ ਤਿਆਰ ਹੁੰਦੀ ਆ ਥਣਾਂ ਦਾ।
ਸੌਦਾ ਇਹਦਾ ਵੀ ਚੱਲਣ ਡਿਆ, ਹੋ ਸਕਦਾ ਇਹ ਵੀ ਲੈ ਲੈਣ, ਸੌਦਾ ਚੱਲਣ ਡਿਆ ਦਾ।
ਠੀਕ ਆ।
ਹਾਂਜੀ,
ਬਾਕੀ ਇਹ ਹੈ ਕਿ ਇਹਦਾ ਅਜੇ ਪੱਕਾ ਫਾਈਨਲ ਨਹੀਂ ਹੋਇਆ ਹਨਾ।
ਫਾਈਨਲ ਨਹੀਂ ਹੋਇਆ ਇਹਦਾ, ਬਾਕੀ ਬਹੁਤ ਚੰਗੀ ਝੋਟੀ ਵੇਖੋ।
ਠੀਕ ਆ। ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਵੀਰ ਜੀ ਅੱਸੀ ਹਜ਼ਾਰ ਦੀ ਦੇਣੀ ਹੈ।
ਅੱਸੀ ਹਜ਼ਾਰ ਦੀ, ਛੋਟ ਛਾੜ ਮੌਕੇ ਤੇ ਹੋ ਜਾਊਗੀ।
ਹਾਂਜੀ, ਹਜ਼ਾਰ ਕਰ ਦਾਂਗੇ, ਦੋ ਹੀ ਕਰ ਦਾਂਗੇ।
ਠੀਕ ਆ। ਅੱਛਾ,
ਹਾਂਜੀ, ਹਾਥੀ ਜਿਹੜੀ ਝੋਟੀ ਹੈ ਵੇਖੋ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਹਨਾ, ਇੱਥੋਂ ਤੁਹਾਡੇ ਘਰੋਂ ਹੀ ਵੇਚ ਚਾਖ ਕੇ।
ਤਸੱਲੀ ਕਰਕੇ ਖੜੇ। ਹਾਂਜੀ, ਸਾਡੇ ਘਰੋਂ ਆਣ ਕੇ ਤਸੱਲੀ ਕਰਕੇ ਖੜੇ।
ਠੀਕ ਆ। ਤੇ ਜਿਹੜੀਆਂ ਸੂਈਆਂ ਵਾ ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਤੇ ਗੱਭਣ ਆਪਣੀਆਂ ਪਾਸ ਕਰਕੇ ਖੜੇ। ਤੇ ਜੇ ਕੋਈ ਵੀਰ ਨਹੀਂ ਆ ਸਕਦਾ, ਵੀਡੀਓ ਕਾਲ ਤੇ ਚਵਾ ਲੇ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਖੜੋ।